ਗਉੜੀ ਬੈਰਾਗਣ ਮਹੱਲਾ ਪਹਿਲਾ। ਹਰਨੀ ਹੋਵਾਂ ਬਨ ਵਸਾਂ, ਕੰਦ ਮੂਲ ਚੁਣ ਖਾਉ। ਗੁਰ ਪ੍ਰਸਾਦੀ ਮੇਰਾ ਸਹੁ ਮਿਲੈ, ਬਾਰ ਬਾਰ ਹਉ ਜਾਉ ਜੀਉ। ਮਹਾਰਾਜ ਕਹਿਣਾ ਕਰਦੇ ਨੇ, ਜਿਵੇਂ ਹਰਨੀ ਬਣਾਂ ਵਿੱਚ ਵਸਦੀ ਆ ਤੇ ਉਹ ਕੰਦ ਮੂਲ, ਪੱਤੇ, ਕੁਛ ਫਲੀਆਂ ਛਕਦੀ ਆ, ਉੱਥੋਂ ਖਾਂਦੀ ਆ ਤੇ ਪਲਾਕੀਆਂ ਮਾਰਦੀ ਆ, ਨਜ਼ਾਰੇ ਨਾਲ ਜ਼ਿੰਦਗੀ ਜੀਂਦੀ ਆ, ਆਪਣੇ ਵਾਲੀ ਭਾਸ਼ਾ 'ਚ ਕਹੀਏ ਤਾਂ। ਮਹਾਰਾਜ ਕਹਿੰਦੇ ਇਸ ਤਰ੍ਹਾਂ ਗੁਰ ਪ੍ਰਸਾਦੀ ਮੇਰਾ ਸਹੁ ਮਿਲੇ, ਇਸੇ ਤਰ੍ਹਾਂ ਹੀ ਗੁਰੂ ਦੀ ਕਿਰਪਾ ਸਦਕਾ ਮੈਨੂੰ ਪ੍ਰਭੂ ਪ੍ਰਮਾਤਮਾ ਦੀ ਪ੍ਰਾਪਤ ਹੋਵੇ। ਬਾਰ-ਬਾਰ ਹਉ ਜਾਉ ਜੀਉ, ਮੈਂ ਬਲਿਹਾਰੇ ਜਾਵਾਂ। ਜਿਵੇਂ ਹਰਨੀ ਨੂੰ ਖਾਣ ਵਾਸਤੇ ਬਹੁਤ ਵਧੀਆ, ਉਹਦੇ ਮੁਤਾਬਕ ਬੜੇ ਸੋਹਣਾ ਪਦਾਰਥ ਮਿਲ ਰਿਹਾ ਛਕਣ ਵਾਸਤੇ ਤੇ ਖੁਸ਼ੀਆਂ ਮਾਣਦੀ ਆ, ਚੜ੍ਹਦੀ ਕਲਾ ਵਿੱਚ ਰਹਿੰਦੀ ਆ, ਜੋ ਮਨੁੱਖੀ ਭਾਸ਼ਾ ਵਿੱਚ ਆਪਾਂ ਕਹੀਏ। ਤੇ ਮਹਾਰਾਜ ਵੀ ਇਹੀ ਕਹਿੰਦੇ ਨੇ ਵੀ ਗੁਰ ਪ੍ਰਸਾਦੀ ਮੇਰਾ ਸਹੁ ਮਿਲੇ, ਮੈਨੂੰ ਗੁਰੂ ਸ਼ਬਦ ਗੁਰੂ ਦੀ ਕਿਰਪਾ ਸਦਕਾ ਉਹ ਪ੍ਰਭੂ ਪ੍ਰਮਾਤਮਾ ਮਿਲੇ ਤੇ ਬਾਰ-ਬਾਰ ਹਉ ਜਾਉ ਜੀਉ। ਇਸ ਤਰ੍ਹਾਂ ਮੈਨੂੰ ਵੀ ਪ੍ਰਭੂ ਪ੍ਰਮਾਤਮਾ ਦੇ ਨਾਮ ਦੀ ਦਾਤ ਮਿਲੇ ਤੇ ਬਲਿਹਾਰ ਜਾਵਾਂ। ਮੈਂ ਬਨਜਾਰਨ ਰਾਮ ਕੀ, ਤੇਰਾ ਨਾਮ ਬਖਰ ਅਪਾਰ ਜੀਉ। ਮੈਂ ਉਸ ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਵਣਜ ਵਿਹਾਰ ਕਰਾਂ, ਉਸ ਪ੍ਰਭੂ ਪ੍ਰਮਾਤਮਾ ਦੇ ਨਾਮ ਦੀ ਖੱਟੀ ਖੱਟਾਂ। ਮੈਂ ਬਨਜਾਰਨ ਰਾਮ ਕੀ, ਤੇਰਾ ਨਾਮ ਬਖਰ ਅਪਾਰ ਜੀਉ। ਪਹਿਲਾਂ ਹਰਨੀ ਦੀ ਉਦਾਹਰਨਾ ਦੇਤੀ ਵੀ ਜਿਵੇਂ ਉਹ ਖੁਸ਼ ਰਹਿੰਦੀ ਹੈ ਨਾ, ਪ੍ਰਮਾਤਮਾ ਦੀ ਦਿੱਤੀ ਹੋਈ ਦੇਣ ਜੋ ਉਹਨੂੰ ਖਾਣਾ ਦਾਣਾ ਮਿਲ ਰਿਹਾ, ਉਹ ਉਹਨੂੰ ਛਕ ਛਕਾ ਕੇ ਐ ਚੜ੍ਹਦੀ ਕਲਾ ਵਿੱਚ ਰਹਿੰਦੀ ਆ, ਪਲਾਕੀਆਂ ਮਾਰਦੀ ਆ, ਆਪਾਂ ਕਹਿੰਦੇ ਟਪੂਸੀਆਂ ਮਾਰਦੀ ਆ ਹੁਣ ਦੀ ਭਾਸ਼ਾ 'ਚ। ਦੌੜਦੀ ਆ ਨਾ, ਕਿੰਨੀ ਖੁਸ਼ ਲੱਗਦੀ ਆ, ਆਪਾਂ ਦੇਖਦੇ ਹੁੰਦੇ ਆ ਨੈੱਟ ਤੇ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਮੈਂ ਵੀ ਪ੍ਰਭੂ ਪ੍ਰਮਾਤਮਾ ਦੇ ਨਾਮ ਦੀ ਦਾਤ ਪ੍ਰਾਪਤ ਕਰਾਂ ਗੁਰੂ ਤੋਂ ਤੇ ਮੈਂ ਵੀ ਇਸ ਤਰ੍ਹਾਂ ਸਦਾ ਖੁਸ਼ ਰਵਾਂ। ਸਤਿਗੁਰੂ ਤਾਂ ਖੁਸ਼ ਹੀ ਨੇ, ਆਪਾਂ ਨੂੰ ਸਮਝਾਉਣਾ ਕੀਤਾ ਮਨੁੱਖਤਾ ਨੂੰ, ਆਪਾਂ ਆਪਣੇ ਆਪ ਤੇ ਗੱਲ ਲਾ ਕੇ ਸਮਝਣੀ ਹੈ।
ਤੇ ਮੈਂ ਬਨਜਾਰਨ ਰਾਮ ਕੀ। ਬਨਜਾਰਨ ਦਾ ਮਤਲਬ ਹੁੰਦਾ ਵਣਜ ਵਿਹਾਰ ਕਰਨਾ, ਵੀ ਮੈਂ ਪ੍ਰਭੂ ਪਰਮਾਤਮਾ ਦੇ ਨਾਮ ਦਾ ਵਣਜ ਵਿਹਾਰ ਕਰਾਂ, ਤੇਰਾ ਨਾਮ ਵਖਰ ਅਪਾਰ ਜੀਓ। ਵਖਰ ਮਾਇਨੇ ਸੌਦਾ, ਤੇ ਮੈਂ ਤੇਰੇ ਨਾਮ ਦਾ ਸੌਦਾ ਖਰੀਦਾਂ ਤੇ ਵਿਹਾਰ ਵਰਤੋਂ, ਵਿਹਾਰ ਆਪਦੇ ਜੀਵਨ ਦੇ ਵਿੱਚ ਇਹਨੂੰ ਵਰਤਾਂ, ਪ੍ਰਭੂ ਪਰਮਾਤਮਾ ਦੇ ਨਾਮ ਨੂੰ ਐਂ ਸਮਝਦੇ ਆ। ਅੱਗੇ ਮਹਾਰਾਜ ਕਹਿੰਦੇ ਨੇ, ਕੋਕਲ ਹੋਵਾਂ ਅੰਬ ਬਸਾਂ, ਸਹਿਜ ਸ਼ਬਦ ਵਿਚਾਰ। ਜਿਵੇਂ ਕੋਇਲ ਨੂੰ ਅੰਬ ਦੇ ਨਾਲ ਬਹੁਤ ਪਿਆਰ ਆ। ਜਦੋਂ ਅੰਬ ਪੱਕਦੇ ਨੇ ਤੇ ਕੋਇਲ ਅੰਬਾਂ ਤੇ ਜਾ ਕੇ ਬੈਠ ਕੇ ਤੇ ਬੜੀ ਮਿੱਠੀ ਆਵਾਜ਼ ਦੇ ਵਿੱਚ ਕੂਕਦੀ ਹੈ। ਇਸੇ ਤਰ੍ਹਾਂ ਪ੍ਰਭੂ ਪਰਮਾਤਮਾ ਦਾ ਨਾਮ ਫਲ ਮੈਨੂੰ ਮਿਲੇ ਤਾਂ ਮੈਂ ਵੀ ਮਿੱਠੀ ਆਵਾਜ਼ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦੇ ਗੀਤ ਗਾਵਾਂ ਕੋਇਲ ਵਾਂਗੂ, ਕਿਉਂਕਿ ਉਹਦੇ ਅੰਦਰ ਇੰਨੀ ਖੁਸ਼ੀ ਆ ਕੋਇਲ ਦੇ, ਦੇਖੋ ਕਿੰਨਾ ਮਿੱਠਾ ਬੋਲਦੀ ਹੈ। ਇਸੇ ਤਰ੍ਹਾਂ ਭਾਈ ਆਪਾਂ ਵੀ ਗੁਰੂ ਤੋਂ ਗਿਆਨ ਲੈ ਕੇ ਪ੍ਰਭੂ ਪਰਮਾਤਮਾ ਦਾ ਨਾਮ ਪੱਲੇ ਬੰਨ੍ਹੀਏ ਤੇ ਗੁਰੂ ਦੀ ਬਾਣੀ ਨੂੰ ਮਿੱਠਾ ਮਿੱਠਾ ਬੋਲ ਕੇ ਗਾਈਏ, ਕਿਉਂਕਿ ਬਾਣੀ ਜਦੋਂ ਆਪਾਂ ਪੜ੍ਹਦੇ ਹਾਂ ਵੈਸੇ ਹੀ ਮਿਠਾਸ ਆ ਜਾਂਦੀ ਹੈ ਆਵਾਜ਼ ਦੇ ਵਿੱਚ। ਜਿਹਨੂੰ ਸੁਣਨ ਦਾ ਸ਼ੌਂਕ ਆ ਉਹਨੂੰ ਮਿੱਠੀ ਲੱਗੂ, ਜਿਹਨੂੰ ਗੁਰੂ ਦੇ ਵਚਨ ਤਿੱਖੇ ਲੱਗਦੇ ਨੇ, ਚੁੱਭਦੇ ਨੇ ਵੀ ਇਹ ਤਾਂ ਠੀਕ ਨਹੀਂ, ਉਹ ਫਿਰ ਉੱਠ ਕੇ ਵੀ ਭੱਜ ਲੈਂਦਾ। ਮਹਾਰਾਜ ਕਹਿੰਦੇ, ਕੋਕਲ ਹੋਵਾਂ ਅੰਬ ਬਸਾਂ, ਸਹਿਜ ਸ਼ਬਦ ਵਿਚਾਰ। ਇਸੇ ਤਰ੍ਹਾਂ ਮੈਂ ਵੀ ਸਹਿਜੇ ਸਹਿਜੇ ਸ਼ਬਦ ਦੀ ਵਿਚਾਰ ਕਰਾਂ, ਜਿਵੇਂ ਕੋਇਲ ਅੰਬ ਨੂੰ ਦੇਖ ਕੇ ਖੁਸ਼ ਹੁੰਦੀ ਹੈ ਤੇ ਮਿੱਠੇ ਗੀਤ ਅਲਾਪਦੀ ਹੈ ਮਿੱਠੀ ਆਵਾਜ਼ ਵਿੱਚ। ਇਸੇ ਤਰ੍ਹਾਂ ਹੀ ਮਹਾਰਾਜ ਸਤਿਗੁਰੂ ਮੇਰੀ ਬਿਰਤੀ ਵੀ ਕਿਤੇ ਉਹ ਕੋਇਲ ਵਾਂਗੂ, ਜਿਵੇਂ ਕੋਇਲ ਦੀ ਪ੍ਰੀਤ ਅੰਬ ਦੇ ਨਾਲ ਆ, ਹੇ ਵਾਹਿਗੁਰੂ ਤੇਰੇ ਨਾਮ ਦੇ ਨਾਲ ਤੇ ਤੇਰੀ ਬਾਣੀ ਦੇ ਨਾਲ ਮੇਰੀ ਪ੍ਰੀਤ ਵੀ ਬਣ ਜੇ ਇਸ ਤਰ੍ਹਾਂ। ਮੈਂ ਵੀ ਮਿੱਠੇ ਗੀਤ, ਮਿੱਠੀ ਆਵਾਜ਼ ਦੇ ਵਿੱਚ ਤੇਰੇ ਗੀਤ ਗਾਵਾਂ, ਮੇਰਾ ਵੀ ਸੁਭਾਅ ਇਹੋ ਜਿਹਾ ਬਣ ਜੇ। ਵਾਹਿਗੁਰੂ ਕਿਰਪਾ ਕਰੋ ਮੈਂ ਬਣ ਜਾਵਾਂ ਉਸ ਤਰ੍ਹਾਂ ਦਾ। ਸਹਿਜ ਸੁਭਾਏ ਮੇਰਾ ਸਹੁ ਮਿਲੈ, ਦਰਸ਼ਨ ਰੂਪ ਅਪਾਰ। ਸਹਿਜ ਸੁਭਾਏ ਮੈਨੂੰ ਮੇਰਾ ਪ੍ਰਭੂ ਪ੍ਰਮਾਤਮਾ ਮਿਲ ਜੇ। ਮਿਲਣਾ ਜਦੋਂ ਅਸੀਂ ਉਹਦੀ ਸਿਫਤ ਸਲਾਹ ਕਰਾਂਗੇ, ਉਹਦੇ ਸਿਧਾਂਤ ਮੁਤਾਬਕ ਹੋਵਾਂਗੇ। ਜੇ ਆਪਾਂ ਸਿਫਤ ਸਲਾਹ ਹੀ ਜਿਹਦਾ ਜੀ ਕਰਿਆ ਉਹਦੇ ਹੀ ਕਰਤੀ। ਗੁਰੂ ਦੀ ਬਰਾਬਰਤਾ ਹਰੇਕ ਨੂੰ ਦੇ ਦਿੰਦੇ ਅਸੀਂ, ਨਹੀਂ। ਗੁਰੂ ਆਪਦੀ ਜਗ੍ਹਾ, ਗੁਰੂ ਦੇ ਪਿਆਰੇ ਆਪਦੀ ਜਗ੍ਹਾ। ਠੀਕ ਹੈ ਜੀ। ਅਵਸਥਾ ਚਾਹੇ ਉਹ ਬਾਣੀ ਜਾਂਦੀ ਆ ਗੁਰੂ ਪਿਆਰ ਵਾਲਿਆਂ ਦੀ, ਜਿਵੇਂ ਹੁਣ ਦਸ਼ਮੇਸ਼ ਪਿਤਾ ਜੀ ਨੇ ਪੰਜ ਪਿਆਰੇ ਸਾਜੇ, ਅਵਸਥਾ ਪੰਜ ਪਿਆਰੇ ਸਾਹਿਬਾਨਾਂ ਦੀ ਗੁਰੂ ਵਾਲੀ ਹੋਈ ਆ, ਪਰ ਗੁਰੂ ਗੁਰੂ ਹੀ ਹੈ ਤੇ ਪਿਆਰੇ ਪਿਆਰੇ ਹੀ ਹੈ। ਇਹ ਗੱਲ ਦਾ ਆਪਾਂ ਧਿਆਨ ਰੱਖੀਏ ਭੈਣ ਭਰਾ ਸਾਰੇ, ਪ੍ਰਚਾਰਕ ਵੀ, ਗ੍ਰੰਥੀ ਵੀਰ ਵੀ ਧਿਆਨ ਰੱਖਣ ਵੀ ਜੋ ਗੁਰੂ ਹੈ ਆਪਣੀ ਜਗ੍ਹਾ ਹੈ ਤੇ ਉਹਦੇ ਪਿਆਰੇ ਆਪਣੀ ਜਗ੍ਹਾ, ਭਗਤ ਆਪਣੀ ਜਗ੍ਹਾ, ਚਾਹੇ ਉਹਨਾਂ ਦੀ ਅਵਸਥਾ ਬਰਾਬਰ ਦੀ ਆ। ਜਿਵੇਂ ਹੁਣ 35 ਮਹਾਂਪੁਰਖਾਂ ਦੀ ਬਾਣੀ ਆ, 11 ਭੱਟ ਸਾਹਿਬਾਨ ਆ, 15 ਭਗਤ ਸਾਹਿਬਾਨ ਆ, 3 ਗੁਰਸਿੱਖ ਸਾਹਿਬਾਨ ਆ, 6 ਗੁਰੂ ਸਾਹਿਬਾਨਾਂ ਦੀ ਬਾਣੀ ਬਰਾਬਰ ਤਾਂ ਨਾ, ਤਾਂ ਹੀ ਬਾਣੀ ਦਰਜ ਆ। ਪਰ ਗੁਰੂ ਆਪ ਦੀ ਜਗ੍ਹਾ ਤੇ ਭਗਤ ਪਿਆਰਾ ਆਪ ਦੀ ਜਗ੍ਹਾ, ਸਿੱਖ ਆਪ ਦੀ ਜਗ੍ਹਾ, ਇਹ ਵੀ ਖਿਆਲ ਰੱਖੀਏ। ਮਹਾਰਾਜ ਕਹਿੰਦੇ ਸਹਿਜ ਸੁਭਾਏ ਮੇਰਾ ਸੋ ਮਿਲੇ ਦਰਸ਼ਨ ਰੂਪ ਅਪਾਰ। ਮੈਂ ਜਦੋਂ ਗੁਰੂ ਦੇ ਦਰਸ਼ਨ ਕਰਦਾ, ਨਾਮ ਬਾਣੀ ਨਾਲ ਜੁੜਦਾ, ਮੈਨੂੰ ਸਹਿਜ ਸੁਭਾਏ ਮੇਰੇ ਹਿਰਦੇ ਘਰ ਵਿੱਚ ਅਕਾਲ ਪੁਰਖ ਵਾਹਿਗੁਰੂ ਆ ਵਸਦਾ। ਜਦੋਂ ਸਾਡਾ ਧਿਆਨ ਲੱਗਦਾ, ਜਦੋਂ ਧਿਆਨ ਹੋ ਗਿਆ ਵਸ ਗਿਆ। ਜੇ ਆਪਾਂ ਬਾਹਰੀ ਧਾਰਨਾ ਲਈਏ, ਕਿਸੇ ਵੀ ਚੀਜ਼ ਵੱਲੀ ਆਪਣਾ ਧਿਆਨ ਚਲਿਆ ਗਿਆ, ਕਿਸੇ ਪਰਿਵਾਰ ਦੇ ਜੀਅ ਵੱਲੀ ਧਿਆਨ ਚਲਿਆ ਗਿਆ, ਕਿਸੇ ਸੁੱਖ ਸਹੂਲਤ ਵੱਲ ਧਿਆਨ ਚਲਿਆ ਗਿਆ, ਆਪਣਾ ਧਿਆਨ ਉੱਥੇ ਜਾ ਲੱਗਿਆ ਨਾ, ਉਹ ਆਪਣੇ ਮਨ ਵਿੱਚ ਵਸ ਗਿਆ। ਇਸੇ ਤਰ੍ਹਾਂ ਹੀ ਪ੍ਰਭੂ ਪਰਮਾਤਮਾ ਨੂੰ ਬਾਣੀ ਰਾਹੀਂ ਆਪਾਂ ਯਾਦ ਕਰਨਾ ਗੁਰੂ ਨੂੰ, ਗੁਰੂ ਸਾਡੇ ਹਿਰਦੇ ਘਰ ਵਿੱਚ ਆ ਵਸਦਾ। ਜਦੋਂ ਗੁਰੂ ਵੱਲੀ ਧਿਆਨ ਹੋਇਆ, ਪ੍ਰਭੂ ਪਰਮਾਤਮਾ ਦੀ ਕੁਦਰਤ ਵੱਲ ਧਿਆਨ ਕਰ ਲਿਆ ਤਾਂ ਪਰਮਾਤਮਾ ਆ ਵਸਿਆ, ਉਹਦੀ ਕੁਦਰਤ ਵਸ ਗਈ, ਜਦੋਂ ਕੁਦਰਤ ਦੇ ਵਿੱਚ ਹੀ ਵਸਦਾ। ਮਹਾਰਾਜ ਕਹਿੰਦੇ ਨੇ ਸਹਿਜ ਸੁਭਾਏ ਮੇਰਾ ਸਹੁ ਮਿਲੇ, ਸ਼ਹੁ ਮਿਲੇ ਦਰਸ਼ਨ ਰੂਪ ਅਪਾਰ, ਮਸਲੀ ਹੋਵਾਂ ਜਲ ਬਸਾਂ ਜੀ ਜੰਤ ਸਭ ਸਾਰ। ਸਾਰ। ਮਹਾਰਾਜ ਕਹਿੰਦੇ ਮਛਲੀ ਦੀ ਜਿਵੇਂ ਪ੍ਰੀਤ ਆ ਪਾਣੀ ਦੇ ਨਾਲ, ਮੱਛੀ ਪਾਣੀ ਤੋਂ ਬਿਨਾਂ ਨਹੀਂ ਬਚ ਸਕਦੀ, ਇਸ ਤਰ੍ਹਾਂ ਕਿਤੇ ਮੇਰੀ ਬਿਰਤੀ ਵੀ ਅੰਦਰਲੀ ਮੱਛੀ ਦੇ ਵਾਂਗ ਹੋ ਜਾਏ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੀ ਰਹੇ ਤੇ ਇੰਨਾ ਪਿਆਰ ਬਣ ਜਾਏ ਜਿੰਨਾ ਮੱਛੀ ਦਾ ਪਾਣੀ ਨਾਲ, ਕਿਉਂਕਿ ਮੱਛੀ ਪਾਣੀ ਤੋਂ ਬਿਨਾਂ ਨਹੀਂ ਬਚ ਸਕਦੀ। ਮੇਰਾ ਵੀ ਜੀਵਨ ਇਹੋ ਜਿਹਾ ਬਣ ਜੇ ਵਾਹਿਗੁਰੂ, ਮੈਂ ਵੀ ਤੇਰੀ ਬਾਣੀ ਤੋਂ ਬਿਨਾਂ, ਤੇਰੇ ਨਾਮ ਤੋਂ ਬਿਨਾਂ ਮੈਂ ਵੀ ਜੀ ਨਾ ਸਕਾਂ, ਮੈਂ ਵੀ ਮਛਲੀ ਬਣ ਜਾਂ ਤੇਰੇ ਨਾਮ ਦੀ, ਤੇਰੇ ਨਾਮ ਜਲ ਵਿੱਚ ਰਹਿਣ ਵਾਲੀ ਮਛਲੀ ਬਣ ਜਾਂ ਮੈਂ।
ਉਹਨਾਂ ਦੀ ਉਦਾਹਰਨਾਂ ਦੇ ਕੇ ਮਹਾਰਾਜ ਨੇ ਦੱਸਿਆ ਵੀ ਇਹੋ ਜਿਹੀ ਅਵਸਥਾ ਬਣ ਜੇ ਸਾਡੀ। ਮਹਾਰਾਜ ਕਹਿੰਦੇ ਮਛਲੀ ਹੋਵਾਂ ਜਲ ਵਸਾਂ, ਜੀ ਜੰਤ ਸਭ ਸਾਰ। ਸਾਰੇ ਜੀਵ ਜੰਤੂ ਪ੍ਰਭੂ ਪਾਣੀ ਦੇ ਵਿੱਚ ਹੀ ਰੱਖਦੀ ਆ ਨਾ ਮੱਛੀ, ਉੱਥੇ ਹੀ ਬੱਚੇ ਪੈਦਾ ਕਰਦੀ ਆ, ਸਾਰਾ ਕੁਛ, ਸਾਰਾ ਪਰਿਵਾਰ ਹੀ ਉਹਦਾ ਪਾਣੀ ਵਿੱਚ ਹੈ। ਇਸ ਤਰ੍ਹਾਂ ਕਿਤੇ ਮੇਰਾ ਵੀ ਜੀਵਨ ਮੱਛੀ ਵਾਲੀ ਬਿਰਤੀ ਵਰਗਾ ਬਣ ਜੇ, ਮੈਂ ਵੀ ਗੁਰੂ ਨਾਲ ਜੁੜਿਆ ਰਵਾਂ, ਮੇਰਾ ਪਰਿਵਾਰ ਵੀ ਸਾਰਾ ਗੁਰੂ ਨਾਲ ਜੁੜ ਜੇ। ਕਿਹੜਾ ਪਰਿਵਾਰ? ਇੱਥੇ ਆ ਸਰੀਰ ਦਾ ਕੁਟੰਬ ਦੀ ਗੱਲ ਕਰੀਏ, ਸਰੀਰ ਦਾ ਕੁਟੰਬ ਪਰਿਵਾਰ ਆ ਜਿਹੜਾ ਦੋ ਅੱਖਾਂ, ਇਹ ਵੀ ਗੁਰੂ ਨੂੰ ਮੰਨਣ, ਗੁਰੂ ਦੇ ਨਾਲ ਜੁੜ ਜਾਣ, ਮਾੜਾ ਨਾ ਦੇਖਣ। ਕੰਨ ਵੀ ਗੁਰੂ ਦੇ ਨਾਲ ਜੁੜ ਜਾਣ, ਗੁਰੂ ਤੋਂ ਬਿਨਾਂ ਹੋਰ ਨਾ ਕੁਛ ਸੁਣੇ, ਗੁਰਬਾਣੀ ਤੋਂ ਬਿਨਾਂ। ਹੋਰ ਇਹ ਨਹੀਂ ਹੈ ਵੀ ਪਰਿਵਾਰਕ ਗੱਲ ਨਹੀਂ ਸੁਣਨੀ ਜਾਂ ਕੋਈ ਆਪਣੇ ਕਾਰੋਬਾਰ ਦੀ ਗੱਲ ਨਹੀਂ ਸੁਣਨੀ, ਕਿਸੇ ਦੀ ਹੋਰ ਸਿਫਤ ਸਲਾਹ ਨਾ ਕੰਨ ਵਿੱਚ ਪਵੇ। ਅੱਖਾਂ ਮਾੜਾ ਨਾ ਦੇਖਣ, ਕੰਨ ਮਾੜਾ ਸੁਣਨ ਨਾ, ਜੀਭਾ ਮਾੜਾ ਬੋਲੇ ਨਾ। ਸਰੀਰਕ ਪਰਿਵਾਰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜੇ। ਜਿਵੇਂ ਮੱਛੀ ਦਾ ਪਰਿਵਾਰ ਪਾਣੀ ਤੋਂ ਬਿਨਾਂ ਬਚ ਸਕਦਾ, ਪਾਣੀ ਤੋਂ ਬਿਨਾਂ ਨਹੀਂ ਬਚ ਸਕਦਾ, ਉਸੇ ਤਰ੍ਹਾਂ ਮਨੁੱਖ ਤੇਰਾ ਵੀ ਜੀਵਨ ਬਾਣੀ ਤੋਂ ਬਿਨਾਂ ਨਾ ਹੋਵੇ। ਮਹਾਰਾਜ ਕਹਿੰਦੇ ਇਹ ਅਵਸਥਾ ਬਣ ਜੇ ਵੀ ਸਾਡਾ ਜੀਵਨ ਬਾਣੀ ਤੋਂ ਬਿਨਾਂ ਅਸੀਂ ਜੀ ਨਾ ਸਕੀਏ। ਇਹ ਭਾਵ ਹੁੰਦੇ ਆ ਜੀ। ਅੱਗੇ ਮਹਾਰਾਜ ਕਹਿੰਦੇ ਨੇ ਉਰ ਵਾਰ ਪਾਰ ਮੇਰਾ ਸਹੁ ਵਸੈ, ਹਉ ਮਿਲੂੰਗੀ ਮਹਾ ਪਸਾਰ। ਉਰ ਵਾਰ ਪਾਰ ਮੇਰਾ ਸਹੁ ਵਸੇ, ਪ੍ਰਭੂ ਪ੍ਰਮਾਤਮਾ ਵਸਦਾ ਹਿਰਦੇ ਘਰ ਵਿੱਚ ਵਸੇ ਤੇ ਮੈਨੂੰ ਮਿਲੇ ਤਾਂ ਮੈਂ ਬੇਨਿਸੰਗ ਹੋ ਕੇ, ਵੀ ਸੰਗਾਂ ਨਾ, ਨਿਸੰਗ ਹੋ ਕੇ ਬਾਹਾਂ ਖਿਲਾਰ ਕੇ ਉਹਨੂੰ ਜੱਫੀ ਪਾ ਕੇ ਮਿਲਾਂ, ਗਲ ਬੱਕੜੀ ਪਾ ਕੇ। ਮਹਾਰਾਜ ਕਹਿੰਦੇ ਉਰ ਵਾਰ ਪਾਰ ਮੇਰਾ ਸਹੁ ਵਸੈ, ਹਉ ਮਿਲੂੰਗੀ ਬਾਹਾਂ ਪਸਾਰ। ਨਾਗਣ ਹੋਵਾਂ ਧਰ ਵਸਾਂ, ਸ਼ਬਦ ਸਚ ਬਸੈ ਭਉ ਜਾਏ। ਜਿਵੇਂ ਨਾਗਣ ਸਪੇਰਾ ਬੀਨ ਵਜਾਉਂਦਾ ਤੇ ਨਾਗਣ ਉਸ ਨਾਦ ਤੇ, ਉਸ ਬੀਨ ਦੀ ਸੁਰ ਤੇ ਇੰਨਾ ਮਸਤ ਹੋ ਜਾਂਦੀ ਆ ਤੇ ਉਹਨੂੰ ਉਹਦਾ ਡਰ ਹੀ ਭੁੱਲ ਜਾਂਦਾ ਵੀ ਮੈਨੂੰ ਫੜ ਕੇ ਹੁਣ ਪਟਾਰੀ ਵਿੱਚ ਪਾਊ, ਬੰਦ ਕਰੂ, ਕੈਦ ਕਰ ਲੈਣਾ ਉਹਨੇ। ਜਿਸ ਤਰ੍ਹਾਂ ਨਾਗਣ ਬੀਨ ਦੀ ਸੁਰ ਤੇ ਮਸਤ ਹੋ ਕੇ ਡਰ ਭੁੱਲ ਜਾਂਦੀ ਹੈ, ਇਸੇ ਤਰ੍ਹਾਂ ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਵੀ ਤੇਰੇ ਨਾਮ ਦੇ ਵਿੱਚ ਇੰਨਾ ਲੀਨ ਹੋ ਜਾਂ, ਮੇਰਾ ਵੀ ਮਨ ਇੰਨਾ ਜੁੜ ਜੇ, ਮੈਨੂੰ ਵੀ ਆ ਦੁਨਿਆਵੀ ਮੌਤ ਦੇ ਡਰ ਨਾ ਹੋਵੇ। ਵੱਡੇ ਤੋਂ ਵੱਡਾ ਡਰ ਮੌਤ ਦਾ ਹੀ ਆ ਵੀ ਮੈਂ ਵੀ ਤੇਰੇ ਨਾਮ ਦੇ ਵਿੱਚ ਇੰਨਾ ਲੀਨ ਹੋ ਜਾਂ ਵੀ ਮੈਨੂੰ ਵੀ ਕਿਸੇ ਕਿਸਮ ਦਾ ਫਿਰ ਡਰ ਨਾ ਰਹੇ। ਠੀਕ ਆ ਜੀ। ਸਤਿਗੁਰਾਂ ਨੇ ਜਦੋਂ ਪ੍ਰਚਾਰ ਸ਼ੁਰੂ ਕੀਤਾ ਨਾ, ਮਹਾਰਾਜ ਇਤਿਹਾਸ ਦੱਸਦਾ ਵੀ ਕਬਰਸਤਾਨ ਦੇ ਵਿੱਚੋਂ ਸ਼ੁਰੂ ਕੀਤਾ ਸੀ ਵੀ ਸੱਚ ਕਹਿਣਾ, ਸੱਚ ਦਾ ਪ੍ਰਚਾਰ ਕਰਨਾ, ਅਕਾਲ ਪੁਰਖ ਵਾਹਿਗੁਰੂ ਦਾ ਪ੍ਰਚਾਰ ਕਰਨਾ ਨਾਮ ਦਾ ਉਹਦੇ। ਵੀ ਜੇ ਕੋਈ ਕਹੇ ਵੀ ਤੂੰ ਆਹ ਗੱਲਾਂ ਕਰਦਾ ਤੈਨੂੰ ਮਾਰ ਦਿਆਂਗੇ, ਵੀ ਮੈਂ ਤਾਂ ਇਹ ਕਹਿ ਦੂੰ ਵੀ ਮੈਂ ਤਾਂ ਮਾਰ ਕੇ ਸਿਵਿਆਂ 'ਚ ਹੀ ਜਾਣਾ ਨਾ, ਕਬਰਾਂ 'ਚ ਹੀ, ਵੀ ਮੈਂ ਤਾਂ ਉੱਥੇ ਪਹਿਲਾਂ ਹੀ ਜਾ ਆਇਆ, ਮਾਰ ਦੂੰ ਤਾਂ ਕੋਈ ਮਾਰ ਦੇਵੇ। ਪ੍ਰਭੂ ਪਰਮਾਤਮਾ ਦੇ ਨਾਮ ਦੇ ਵਿੱਚ ਜਦੋਂ ਲੀਨ ਹੁੰਦਾ ਨਾ ਜੀਵਨ, ਫਿਰ ਉਹਨੂੰ ਕਿਸੇ ਵੀ ਕਿਸਮ ਦਾ ਡਰ ਨਹੀਂ ਰਹਿੰਦਾ। ਜਿਵੇਂ ਨਾਗਣ ਭੁੱਲ ਜਾਂਦੀ ਆ ਉਸ ਸੁਰ ਦੇ ਵਿੱਚ, ਬੀਨ ਦੀ ਸੁਰ ਨੂੰ ਸੁਣ ਸੁਣ ਕੇ ਮੇਲਦੀ ਆ, ਜਦੋਂ ਮਸਤ ਹੋ ਜਾਂਦੀ ਆ ਤਾਂ ਉਹਨੂੰ ਇਹ ਡਰ ਭੁੱਲ ਜਾਂਦਾ ਉਹ ਸਪੇਰੇ ਵਾਲਾ ਵੀ ਇਹ ਹੁਣ ਫੜ ਕੇ ਮੈਨੂੰ ਪਟਾਰੀ ਵਿੱਚ ਵੀ ਪਾਊ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਮੇਰਾ ਵੀ ਜੀਵਨ ਹੋਵੇ ਪ੍ਰਭੂ ਪਰਮਾਤਮਾ, ਜਿਵੇਂ ਆਪਾਂ ਸਮਝ ਲਈ ਗੱਲ ਵੀ ਕੋਈ ਡਰ ਨਹੀਂ ਹੋਵੇ, ਕਿਸੇ ਕਿਸਮ ਦਾ ਡਰ ਨਾ ਹੋਵੇ। ਤੇ ਦੂਜਾ ਵੀ ਨਿਮਰਤਾ ਵਿੱਚ ਮੇਰਾ ਮਨ ਰਹੇ ਸਦਾ, ਜਿਵੇਂ ਨਾਗਨ ਧਰਤੀ ਵਿੱਚ ਰਹਿੰਦੀ ਆ, ਮਿੱਟੀ ਵਿੱਚ ਹੀ ਰਹਿੰਦੀ ਆ, ਨਿਮਰਤਾ ਵਾਲਾ ਜੀਵਨ ਵੀ ਬਣ ਜੇ। ਨਾਗਨ ਹੋਵਾ ਧਰ ਵਸਾਂ, ਧਰ ਮੈਨੇ ਧਰਤੀ, ਉਹਦੇ ਵਿੱਚ ਵਸੇਬਾ ਹੋਵੇ, ਸ਼ਬਦ ਵਸੈ ਭਉ ਜਾਏ। ਇਸੇ ਤਰ੍ਹਾਂ ਹੀ ਮੇਰੇ ਹਿਰਦੇ ਘਰ ਵਿੱਚ ਜਦੋਂ ਪ੍ਰਭੂ ਪਰਮਾਤਮਾ ਦਾ ਸ਼ਬਦ ਵਸ ਗਿਆ, ਨਾਮ ਬਾਣੀ ਦਾ ਸ਼ਬਦ ਵਸ ਗਿਆ, ਫਿਰ ਸਾਰੇ ਡਰ ਤੇ ਭਉ ਦੂਰ ਹੋ ਜਾਂਦੇ ਨੇ। ਨਾਨਕ ਸਦਾ ਸੁਹਾਗਣੀ ਜਿਨ ਜੋਤੀ ਜੋਤ ਸਮਾਏ। ਮਹਾਰਾਜ ਕਹਿੰਦੇ ਉਹ ਜੀਵ ਆਤਮਾ ਸਦਾ ਸੁਹਾਗਣੀ ਹੈ ਜਿਹੜੀ ਪ੍ਰਭੂ ਪਰਮਾਤਮਾ ਦੀ ਜੋਤੀ ਵਿੱਚ ਜੋਤ ਮਿਲ ਜਾਂਦੀ ਹੈ ਜੀਂਦੇ ਜੀ। ਮਨ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਲੀਨ ਕਰਕੇ ਰੱਖਣਾ, ਮਿਲਾ ਕੇ। ਜਦੋਂ ਗੁਰਬਾਣੀ ਨਾਲ ਜੁੜ ਗਿਆ ਜੀਵਨ, ਫਿਰ ਇੱਧਰ ਉੱਧਰ ਨਹੀਂ ਡੋਲਦਾ, ਭਟਕਦਾ। ਕਿਵੇਂ ਛੋਟੀਆਂ ਛੋਟੀਆਂ ਗੱਲਾਂ ਹੀ ਐ, ਅਰਥ ਭਾਵ ਇਹਦਾ ਬਹੁਤ ਵੱਡਾ। ਵੀ ਮਾੜਾ ਮੋਟਾ ਬੱਚਾ ਢਿੱਲਾ ਹੋਇਆ, ਟਾਈਫਾਇਡ ਹੋ ਗਿਆ, ਚੱਲ ਫਲਾਨੇ ਤੋਂ ਜਲ ਕਰਾ ਲਿਆ, ਟਾਹਣੀ ਕਰਾ ਲਿਆ, ਉਹ ਕਰ ਲਿਆ, ਹੈ ਨਾ। ਕੋਈ ਸੁੱਖ ਸੁੱਖ ਲਈ ਸੁੱਖੀ ਜਾਂਦੇ ਨੇ ਲੋਕ, ਠੰਡਿਆਂ ਝੋਲਿਆਂ ਵਲ ਗਏ, ਫਲਾਨਾ ਢਮਕੜਾ, ਬੜਾ ਕੁਛ ਕਰਦੇ ਰਹੇ ਆ। ਪ੍ਰੈਕਟੀਕਲ ਆ ਮੇਰਾ, ਮੈਨੂੰ ਪਤਾ, ਮੈਂ ਵਿਚਰਿਆ ਇਸ ਰਸਤੇ ਦੇ ਉੱਤੋਂ ਦੀ। ਉਹ ਫਿਰ ਇਉਂ ਨਹੀਂ ਡੋਲਦਾ। ਫਿਰ ਠੀਕ ਆ, ਕੋਈ ਢਿੱਲ ਮਿੱਸ ਆਈ ਆ, ਦਵਾਈ ਬੂਟੀ ਬਣਾਉਣ ਦਾ, ਦਵਾਈ ਬੂਟੀ ਦਵਾਉਣ ਦਾ ਆਪਣਾ ਹੱਕ ਬਣਦਾ। ਦਵਾਈ ਬੂਟੀ ਦਵਾਉਣੀ ਆ ਤੇ ਗੁਰੂ ਅੱਗੇ ਅਰਦਾਸ ਕਰੋ, ਮਹਾਰਾਜ ਸੱਚੇ ਪਾਤਸ਼ਾਹ ਵੀ ਆਹ ਪ੍ਰੋਬਲਮ ਆ, ਦਵਾਈ ਬੂਟੀ ਆਪ ਜੀ ਦੀ ਕਿਰਪਾ ਸਦਕਾ ਕਰਵਾ ਰਹੇ ਆ, ਤੁਸੀਂ ਕਿਰਪਾ ਕਰਕੇ ਤੰਦਰੁਸਤੀ ਬਖਸ਼ੋ ਜੀ, ਜਿਹੜੀ ਆਪਾਂ ਆਪਣੀ ਭਾਸ਼ਾ ਵਿੱਚ ਅਰਦਾਸ ਕਰਦੇ ਹਾਂ।
ਠੀਕ ਆ ਜੀ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਨਾਨਕ ਸਦ ਸੁਹਾਗਣੀ ਜਿਨ ਜੋਤੀ ਜੋਤ ਮਿਲਾਏ ਸਮਾਏ। ਉਹੀ ਜੀਵ ਆਤਮਾ ਸੁਹਾਗਣੀ ਆ ਜਿਹੜੀ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਜੁੜੀ ਰਹਿੰਦੀ ਆ, ਗੁਰੂ ਸਿਧਾਂਤ ਤੇ ਚੱਲਦੀ ਆ, ਨਾਮ ਬਾਣੀ ਸੁਣਦੀ ਹੈ। ਆਪਾਂ ਸੁਭਾਅ ਬਣਾਈਏ ਨਾਮ ਨੂੰ ਸੁਣਨ ਦਾ, ਬਾਣੀ ਸੁਣਨ ਦਾ ਸੁਭਾਅ ਬਣਾਈਏ। ਬਾਣੀ ਵਿੱਚ ਹੀ ਨਾਮ ਹੈ, ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਹੈ, ਗੁਣ ਗਾਉਣੇ, ਨਾਮ ਜਪਣਾ ਪ੍ਰਭੂ ਪਰਮਾਤਮਾ ਦਾ ਗੁਣ ਗਾਉਣੇ, ਪ੍ਰਭੂ ਪਰਮਾਤਮਾ ਦਾ ਬਾਣੀ ਰਾਹੀਂ ਗੁਣ ਗਾਉਣੇ, ਪ੍ਰਭੂ ਪਰਮਾਤਮਾ ਦੇ ਨਾਮ ਜਪਣਾ, ਗੁਰੂ ਦੇ ਸਿਧਾਂਤ ਤੇ ਜੀਵਨ ਬਤੀਤ ਕਰਨਾ, ਨਾਮ ਜਪਣਾ। ਵਿਹਲੇ ਬਹਿ ਕੇ ਕਿਤੇ ਨਹੀਂ ਰੱਖਿਆ ਮਹਾਰਾਜ ਨੇ ਗੁਰਬਾਣੀ 'ਚ। 1430 ਪੰਨੇ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ, 1430 ਅੰਗ ਨੇ, ਕਿਤੇ ਨਹੀਂ ਲਿਖਿਆ ਮਿਲਿਆ ਵੀ ਤੂੰ ਹੁਣ ਵਿਹਲਾ ਬਹਿ ਜਾ ਤੇ ਮਾਲਾ ਫੜ ਲਾ, ਅੱਖਾਂ ਬੰਦ ਕਰਕੇ ਕਾਰੋਬਾਰ ਛੱਡ ਕੇ ਆਪਦੇ ਬਹਿ ਜਾ, ਰੱਬ ਰੱਬ ਕਰਨ, ਰਾਮ ਰਾਮ, ਅੱਲਾ ਅੱਲਾ, ਵਾਹਿਗੁਰੂ ਵਾਹਿਗੁਰੂ ਕਰਨ ਬਹਿ ਜਾ। ਨਾ, ਮਹਾਰਾਜ ਕਹਿੰਦੇ ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਨ ਨਾਲ, ਆਪਦੀ ਕਿਰਤ ਕਮਾਈ ਕਰਦਾ ਹੋਇਆ ਪ੍ਰਭੂ ਪਰਮਾਤਮਾ ਦੇ ਵਿੱਚ ਚਿੱਤ ਰੱਖ, ਇਹ ਤੇਰੀ ਬੰਦਗੀ ਹੈ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਗੌੜੀ ਪੂਰਬੀ ਦੀਪਕੀ ਮਹੱਲਾ ਪਹਿਲਾ। ਇਹ ਗੌੜੀ ਰਾਗ ਅੰਦਰ ਆ ਜੀ, ਨਾਲ ਰਾਗਨੀਆਂ, ਦੀਪਕੀ ਜਿਵੇਂ ਹੋ ਜਾਂਦਾ ਰਾਗਨੀ। ਚਲੋ ਆਪਾਂ ਸਿੱਧੀ ਗੱਲ ਸਮਝ ਗਏ ਮਹਾਰਾਜ ਦੀ ਕਿਰਪਾ ਸਦਕਾ। ਮਹੱਲਾ ਪਹਿਲਾ, ਇਹ ਵੀ ਗੁਰੂ ਨਾਨਕ ਸਾਹਿਬ ਦੀ ਬਾਣੀ ਵਿੱਚੋਂ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਦੋਂ ਆਪਾਂ ਇੱਕ ਓੰਕਾਰ ਕਹਿੰਦੇ ਆ, ਅਕਾਲ ਪੁਰਖ ਵਾਹਿਗੁਰੂ ਇੱਕੋ ਹੀ ਹੈ, ਹੋਰ ਕੋਈ ਵੀ ਪਾਵਰ ਨਹੀਂ ਹੈ। ਸਾਡਾ ਮਨ ਮੰਨ ਜੇ ਵੀ ਹੋਰ ਕੋਈ ਪਾਵਰ ਨਹੀਂ ਹੈ, ਇੱਕ ਅਕਾਲ ਪੁਰਖ ਵਾਹਿਗੁਰੂ ਹੀ ਕੁਦਰਤ ਨੂੰ ਪੈਦਾ ਕਰਨ ਵਾਲਾ, ਕੁਦਰਤ ਦੀ ਸਾਂਭ ਸੰਭਾਲ ਕਰਨ ਵਾਲਾ ਤੇ ਉਹਨੂੰ ਸਮੇਟਣ ਵਾਲਾ ਇੱਕੋ ਹੀ ਹੈ। ਹੋਰ ਮਨ ਚੋਂ ਖਿਆਲ ਨਿਕਲ ਜਾਣ ਸਾਡੇ। ਇੱਕ ਓੰਕਾਰ ਸਤਿਗੁਰ ਸਦੀਵੀ ਰਹਿਣ ਵਾਲਾ, ਗੁਰ ਪ੍ਰਸਾਦ ਮਿਲਦਾ ਗੁਰੂ ਦੀ ਕਿਰਪਾ ਦੇ ਨਾਲ। ਜਦੋਂ ਆਪਾਂ ਗੁਰੂ ਦੀ ਕਿਰਪਾ ਲਵਾਂਗੇ, ਜੇ ਹੁਣ ਆਪਾਂ ਬਾਣੀ ਸੁਣ ਕੇ ਗੁਰੂ ਦੀ ਗੱਲ ਮੰਨ ਲਈ, ਗੁਰੂ ਦੇ ਕਹਿਣੇ ਮੁਤਾਬਕ ਆਪਣਾ ਜੀਵਨ ਹੋ ਗਿਆ ਤੇ ਪ੍ਰਭੂ ਪਰਮਾਤਮਾ ਦੇ ਨਾਲ ਮੇਲ ਮਿਲਾਪ ਹੋ ਗਿਆ ਕਹਿ ਲਓ, ਮੰਨ ਜੋ ਵੀ ਹੋ ਗਿਆ, ਜਦੋਂ ਆਪਾਂ ਗੁਰੂ ਦੇ ਸਿਧਾਂਤ ਮੁਤਾਬਕ ਜੀਵਨ ਹੋਇਆ। ਜੇ ਮਨ ਭਟਕਦਾ ਰਹਿੰਦਾ ਵੀ ਚਲੋ ਆਪਾਂ ਹੁਣ ਗੁਰਬਾਣੀ ਦੀ ਗੱਲ ਸੁਣੀ ਆ, 10-20 ਮਿੰਟ ਮਨ ਨੇ ਮੰਨ ਲਈ ਵੀ ਚੱਲ ਹੁਣ ਆਪਾਂ ਇੱਦਾਂ ਹੀ ਕਰਾਂਗੇ ਜਿਵੇਂ ਗੁਰੂ ਸਾਹਿਬ ਕਹਿੰਦੇ ਨੇ, ਤੇ ਜਦੋਂ ਆਪਦੇ ਕਾਰੋਬਾਰ ਦੇ ਵਿੱਚ ਜਾ ਕੇ ਲੱਗ ਗਿਆ, ਉੱਥੇ ਫੇਰ ਉਹੀ ਆਦਤ ਜਿਹੜੀ ਪਹਿਲਾਂ ਚੱਲਦੀ ਹੈ ਸਾਡੀ। ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਰਾਮ ਦਾਸ, ਫਿਰ ਜਿੱਥੇ ਗਏ ਉੱਥੇ ਹੀ ਚਲੋ ਜੀ, ਮਹਾਰਾਜ ਤੂੰ ਹੀ ਆ, ਬਾਬਾ ਜੀ ਤੂੰ ਹੀ ਆ, ਮਾਤਾ ਜੀ ਤੂੰ ਹੀ ਆ। ਨਹੀਂ, ਬਾਬੇ ਦਾ ਮਾਤਾ ਜੀ ਦਾ ਸਤਿਕਾਰ ਕਰਨਾ ਅਸੀਂ ਜੀਂਦੇ ਜੀ ਆਪਣੇ ਮਾਂ ਪਿਓ ਦਾ, ਭੈਣ ਭਰਾਵਾਂ ਦੇ ਨਾਲ ਮਿਲ ਜੁਲ ਕੇ ਰਹਿਣਾ, ਤੇ ਉਸਤਤੀ ਇੱਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਦੀ ਕੋਈ ਕਰਨੀ ਆ।
ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਏ। ਮਹਾਰਾਜ ਕਹਿੰਦੇ ਜਦੋਂ ਤੂੰ ਪ੍ਰਭੂ ਪ੍ਰਮਾਤਮਾ ਦਾ ਨਾਮ ਜਪਦਾ, ਨਾਮ ਬਾਣੀ ਸੁਣਦਾ, ਉਹਦੇ ਸਿਧਾਂਤ ਮੁਤਾਬਕ ਤੇਰਾ ਜੀਵਨ ਆ, ਤੂੰ ਪ੍ਰਭੂ ਪ੍ਰਮਾਤਮਾ ਦੀ ਪੂਜਾ ਕਰ ਰਿਹਾ। ਜੇ ਹੁਣ ਅਸੀਂ ਅੰਮ੍ਰਿਤਧਾਰੀ ਵੀ ਹਾਂ ਤੇ ਜਿੱਧਰ ਨੂੰ ਜੀ ਕਰਦਾ ਉੱਧਰ ਨੂੰ ਤੁਰ ਗਏ, ਫਿਰ ਅਸੀਂ ਗੁਰੂ ਦੇ ਸਿੱਖ ਨਹੀਂ ਅਖਵਾ ਸਕਦੇ। ਫਿਰ ਤਾਂ ਮਹਾਰਾਜ ਨੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਸ਼ਬਦ ਆ, ਬਹੁਤ ਵਾਰੀ ਆਪਾਂ ਪੜ੍ਹਿਆ, ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੇ ਦੁਆਰ ਸੁਆਨ ਜੋ ਡੋਲਤ, ਨਹੀਂ ਸੁਧ ਰਾਮ ਭਜਨ ਕੀ। ਪ੍ਰਭੂ ਪ੍ਰਮਾਤਮਾ ਰਮੇ ਹੋਏ ਰਾਮ ਦੀ ਸੂਝੀ ਨਹੀਂ ਹੈ ਤੇ 12 ਕੁੱਤਿਆਂ ਵਾਂਗੂ ਤੁਰਿਆ ਫਿਰਦਾ, ਮਹਾਰਾਜ ਕਹਿੰਦੇ। ਅੱਗੇ ਸ਼ਬਦ ਚ ਮਹਾਰਾਜ ਕਹਿੰਦੇ ਨੇ, ਜੈ ਘਰ ਕੀਰਤ ਆਖੀਏ ਕਰਤੇ ਕਾ ਹੋਏ ਵਿਚਾਰੋ। ਜੈ ਘਰ ਕੀਰਤ ਆਖੀਏ ਕਰਤੇ ਕਾ ਹੋਏ ਵਿਚਾਰੋ। ਆਪਣੇ ਹਿਰਦੇ ਘਰ ਦੇ ਵਿੱਚ ਪ੍ਰਭੂ ਪ੍ਰਮਾਤਮਾ ਦੇ ਨਾਮ ਦੀ ਸ਼ਬਦ ਵਿਚਾਰ ਹੀ ਚੱਲਣੀ ਚਾਹੀਦੀ ਹੈ। ਗੁਰੂ ਘਰ ਵਿੱਚ ਵੀ ਗੁਰੂ ਦੇ ਸ਼ਬਦ ਵਿਚਾਰ, ਗੁਰੂ ਦੀ ਗੱਲ ਹੋਣੀ ਚਾਹੀਦੀ ਹੈ। ਤੇ ਆਮ ਹੁਣ ਮੈਂ ਦੇਖਦਾ ਹੀ ਰਹਿੰਦਾ, ਹੁਣ ਇੱਥੇ ਪ੍ਰੋਗਰਾਮ ਤੇ ਆਪਾਂ ਗਏ ਸੀ, ਉਹ ਹੋਰ ਹੀ ਕਹਾਣੀਆਂ ਹੀ ਸੁਣਾਉਂਦਾ ਰਿਹਾ। ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਆ ਜਾ ਕੇ 3 ਤਰੀਕ, ਉੱਥੇ ਉਹ ਬਾਈ ਕਹਾਣੀਆਂ ਹੀ ਸੁਣਾਉਂਦਾ ਰਿਹਾ, ਸ਼ਬਦ ਦੀ ਗੱਲ ਇੱਕ ਨਹੀਂ ਕਰੀ, ਗੁਰਬਾਣੀ ਦੀ ਗੱਲ ਉਹਨੇ। ਉਹ ਦੱਸ ਦਿੰਦਾ ਸੀ ਫਲਾਨੇ ਅੰਗ ਤੇ ਆਹ ਲਿਖਿਆ, ਉਹਦੀ ਸ਼ਬਦ ਉਹਦੀ ਵਿਚਾਰ ਕਰਕੇ ਨਹੀਂ ਦੱਸਿਆ ਵੀ ਮਹਾਰਾਜ ਆਹ ਕਹਿੰਦੇ ਨੇ। ਗੁਰੂ ਘਰ ਵਿੱਚ ਗੁਰੂ ਦੀ ਗੱਲ ਹੋਣੀ ਚਾਹੀਦੀ ਆ, ਤੇਰੇ ਹਿਰਦੇ ਘਰ ਵਿੱਚ ਵੀ। ਜੈ ਘਰ ਕੀਰਤ ਆਖੀਏ, ਜਿਹੜੇ ਘਰ ਵਿੱਚ ਪ੍ਰਭੂ ਪਰਮਾਤਮਾ ਦੀ ਕੀਰਤੀ ਹੋ ਰਹੀ ਹੈ, ਸ਼ਬਦ ਦੀ ਵਿਚਾਰ ਹਿਰਦੇ ਘਰ ਵਿੱਚ ਚੱਲ ਰਹੀ ਆ, ਕਰਤੇ ਕਾ ਹੋਏ ਵਿਚਾਰੋ, ਉਸ ਪ੍ਰਭੂ ਪਰਮਾਤਮਾ ਕਰਤਾਰ ਦਾ, ਅਕਾਲ ਪੁਰਖ ਵਾਹਿਗੁਰੂ ਕਰਤਾਰ ਦਾ ਕੀਤੇ ਹੋਏ ਦੀ ਵਿਚਾਰ ਹੋ ਰਹੀ ਹੈ, ਉਹ ਘਰ ਸੋਹਣਾ। ਜੈ ਘਰ ਕੀਰਤ ਆਖੀਏ ਕਰਤੇ ਕਾ ਹੋਏ ਵਿਚਾਰੋ, ਤਿਤ ਘਰ ਗਾਵੋ ਸੋਹਲਾ ਸਿਮਰੋ ਸਿਰਜਣਹਾਰੋ। ਤਿਤ ਘਰ ਗਾਵੋ ਸੋਹਲਾ, ਸੋਹਲਾ ਹੁੰਦਾ ਖੁਸ਼ੀ ਦਾ ਗੀਤ, ਖੁਸ਼ੀ ਦੇ ਗੀਤ ਗਾਉਣੇ ਪ੍ਰਭੂ ਪ੍ਰਮਾਤਮਾ ਦੇ ਨਾਲ ਮੇਲ ਮਿਲਾਪ ਹੋਵੇ ਜੀਵ ਆਤਮਾ ਦਾ। ਤਿਤ ਘਰ ਗਾਵੋ ਸੋਹਲਾ ਸਿਮਰੋ ਸਿਰਜਣਹਾਰੋ, ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹਉ ਵਾਰੀ ਜਾਉ ਜਿਤ ਸੋਹਲੇ ਸਦਾ ਸੁਖ ਹੋਏ। ਹੁਣ ਇੱਥੇ ਦੇਖੋ ਜੀ, ਇੱਕ ਤਾਂ ਜੀਵਾਤਮਾ ਤੇ ਪ੍ਰਮਾਤਮਾ ਦੀ ਗੱਲ ਹੈ। ਇੱਕ ਉਦਾਹਰਨਾਂ ਦਿੰਦੇ ਆ, ਦਿੱਤੀ ਜਾਂਦੀ ਆ ਵੀ ਜਿਵੇਂ ਧੀ ਬੱਚੀ ਦਾ ਆਨੰਦ ਕਾਰਜ ਹੈ, ਮਹੀਨਾ ਰਹਿੰਦਾ, 20 ਦਿਨ ਰਹਿੰਦੇ ਨੇ, ਉਹਦੇ ਆਨੰਦ ਕਾਰਜ ਦੀ ਖੁਸ਼ੀ ਦੇ ਵਿੱਚ ਗੀਤ ਗਾਏ ਜਾਂਦੇ ਨੇ। ਇਹਦੇ ਵਿੱਚ ਖੁਸ਼ੀ ਦੇ ਗੀਤ ਵੀ ਹੁੰਦੇ ਆ ਤੇ ਬੈਰਾਗਮਈ ਵੀ ਗੱਲ ਆਉਂਦੀ ਆ, ਉਹ ਵੀ ਗੀਤ ਬਣਦਾ ਬੈਰਾਗਮਈ ਵੀ। ਕਿਉਂਕਿ ਇੱਕ ਪਾਸੇ ਤਾਂ ਉਸ ਧੀ ਬੱਚੀ ਦਾ ਆਪਦੇ ਪਤੀ ਦੇ ਨਾਲ ਉਹਦਾ ਮੇਲ ਜੋਲ ਹੋਣਾ, ਉਹਨੇ ਆਪਦੇ ਪਤੀ ਦੇ ਘਰ ਜਾਣਾ, ਇਹ ਖੁਸ਼ੀ ਆ। ਦੂਜੇ ਪਾਸੇ ਬੈਰਾਗ ਹੈ ਵੀ ਆਪਦਾ ਘਰ ਪਰਿਵਾਰ, ਭੈਣ ਭਰਾ, ਮਾਤਾ ਪਿਤਾ ਦਾ ਘਰ ਛੱਡ ਕੇ, ਉਹਨਾਂ ਨੂੰ ਛੱਡ ਕੇ ਪਰਾਏ ਘਰ ਜਾਣਾ। ਇੱਥੇ ਹੁਣ ਜੀਵਾਤਮਾ ਦੀ ਗੱਲ ਆ, ਉਹ ਤਾਂ ਧਾਰਨਾ ਲੈ ਲਈ ਇੱਕ, ਜਿਵੇਂ ਧੀ ਬੱਚੀ ਦੇ ਵਿਆਹ ਦੇ ਗੀਤ ਗਾਏ ਜਾਂਦੇ ਨੇ, ਉਸੇ ਤਰ੍ਹਾਂ ਹੀ ਪ੍ਰਭੂ ਪ੍ਰਮਾਤਮਾ ਦੀ ਬੰਦਗੀ ਕਰਨੀ ਆ, ਅਕਾਲ ਪੁਰਖ ਵਾਹਿਗੁਰੂ ਦੇ ਗੀਤ ਗਾਉਣੇ ਨੇ ਵੀ ਇਹ ਜੀਵ ਆਤਮਾ ਦਾ ਪ੍ਰਭੂ ਪਰਮਾਤਮਾ ਦੇ ਨਾਲ ਮੇਲ ਹੋ ਜੇ। ਉੱਥੇ ਹੁਣ ਇੱਕ ਪਾਸੇ ਇਹ ਖੁਸ਼ੀ ਆ ਵੀ ਜੀਵ ਆਤਮਾ ਨੇ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਮਿਲਣਾ, ਉਹਦੇ ਵਿੱਚ ਲੀਨ ਹੋਣਾ, ਪ੍ਰਭੂ ਪਰਮਾਤਮਾ ਨੂੰ ਪ੍ਰਾਪਤ ਕਰਨਾ, ਜੀਵ ਆਤਮਾ ਸੁਹਾਗਣ ਹੋਣੀ ਆ ਉਹਦਾ ਨਾਮ ਜਪ ਜਪ ਕੇ, ਉਹਦੇ ਗੀਤ ਗਾ ਗਾ ਕੇ। ਦੂਜਾ ਇੱਕ ਜਿਵੇਂ ਆ ਸਰੀਰਕ ਪਰਿਵਾਰ, ਪੇਕਾ ਘਰ, ਸਰੀਰ ਨੂੰ ਜਦੋਂ ਤਿਆਗਣਾ ਜੀਵ ਆਤਮਾ ਨੇ, ਉਹ ਇੱਕ ਬੈਰਾਗਮਈ ਵੀ ਆ ਵੀ ਇਹਨੂੰ ਛੱਡ ਕੇ ਵੀ ਜਾਣਾ। ਦੂਜਾ ਤੀਜੇ ਤੇ ਆ ਗਈ ਗੱਲ। ਤੀਜੀ ਇਹ ਗੱਲ ਆ ਬਈ ਅਸੀਂ ਦੁਨਿਆਵੀ ਮੋਹ ਮਾਇਆ ਦੇ ਨਾਲੋਂ ਰਿਸ਼ਤਾ ਤੋੜਨਾ, ਕਿਉਂਕਿ ਉਹ ਤੋਂ ਉੱਧਰੋਂ ਜਦੋਂ ਤੋੜਾਂਗੇ ਤਾਂ ਬੈਰਾਗ ਫੇਰ ਵੀ ਹੋਏਗਾ ਵੀ ਅੱਜ ਆਪਾਂ ਉੱਧਰੋਂ ਛੱਡਾਂਗੇ ਜਦੋਂ ਉਹਨੂੰ। ਉਹ ਨਾਤਾ ਤੋੜ ਕੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜਨਾ। ਇੱਥੇ ਵੀ ਦੋ ਗੱਲਾਂ ਨੇ, ਖੁਸ਼ੀ ਤੇ ਬੈਰਾਗਮਈ। ਵੀ ਜੇ ਤਾਂ ਤੂੰ ਦੁਨਿਆਵੀ ਭਾਈ ਪਦਾਰਥਾਂ ਵੱਲੋਂ ਮੂੰਹ ਮੁੱਖ ਮੋੜਦਾ ਤੇ ਪ੍ਰਭੂ ਪਰਮਾਤਮਾ ਦੇ ਨਾਲ ਨਾਲ ਜੁੜਿਆ ਜਾਏਗਾ, ਨਾਮ ਨਾਲ, ਗੁਰਬਾਣੀ ਨਾਲ ਜੁੜਿਆ ਜਾਏਗਾ। ਇਹ ਦੋ ਤਿੰਨ ਪੱਖੀ ਗੱਲ ਇੱਥੇ ਬਣਦੀ ਹੈ। ਇੱਕ ਜਿਵੇਂ ਧੀ ਬੱਚੀ ਦੇ ਆਪਾਂ ਵਿਆਹ ਤੇ ਆਨੰਦ ਕਾਰਜ ਦੇ ਗੀਤ ਗਾਉਣੇ ਆ, ਦੂਜਾ ਪ੍ਰਭੂ ਪਰਮਾਤਮਾ ਦੇ ਨਾਮ ਦੇ ਗੀਤ ਗਾਉਣੇ ਆ ਵੀ ਜੀਵਾਤਮਾ ਪ੍ਰਭੂ ਪਰਮਾਤਮਾ ਨਾਲ ਮਿਲੇ।
ਇਹ ਸਰੀਰ ਦੀ ਪਰਵਾਹ ਨਾ ਕਰੇ ਤਾਂ ਮਿਲ ਗਿਆ ਤੇ ਫੇਰ ਨਾ ਮਿਲਣਾ ਜਾਂ ਨਹੀਂ ਮਿਲਣਾ। ਇਸ ਮਨੁੱਖੇ ਜਨਮ ਦੇ ਵਿੱਚ ਜੀਵ ਆਤਮਾ ਰਹਿੰਦਾ ਰਹਿੰਦਾ ਪ੍ਰਭੂ ਪਰਮਾਤਮਾ ਦੇ ਨਾਲ ਮਿਲ ਜੇ ਜੀਵ ਆਤਮਾ। ਤੀਜੀ ਗੱਲ ਇਹ ਸੀ ਵੀ ਆਪਾਂ ਪਦਾਰਥਾਂ ਨਾਲੋਂ ਦੁਨਿਆਵੀ ਪਦਾਰਥ ਵਰਤਣੇ ਨੇ, ਲੀੜੇ ਕੱਪੜੇ ਦੀ ਲੋੜ ਆ, ਰਹਿਣ ਵਾਸਤੇ ਘਰ ਦੀ ਜ਼ਰੂਰਤ ਹੈ, ਪ੍ਰਸ਼ਾਦੇ ਪਾਣੀ ਦੀ ਜ਼ਰੂਰਤ ਆ, ਉਹ ਵਰਤਣੇ ਨੇ, ਪਰ ਬਾਹਲੇ ਜੱਫੇ ਨਹੀਂ ਮਾਰਨੇ, ਮੋਹ ਜਾਲ ਵਿੱਚ ਨਹੀਂ ਫਸਣਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਨਾ। ਠੀਕ ਆ ਜੀ। ਇੱਕ ਪਾਸਿਓਂ ਨਿਰਾਸ਼ਤਾ ਵੀ ਆ ਵੀ ਆਪਾਂ ਉਹਨਾਂ ਨਾਲੋਂ ਨਾਤਾ ਤੋੜਨਾ ਦੁਨਿਆਵੀ ਪਦਾਰਥਾਂ ਵੱਲੋਂ, ਤੇ ਦੂਜੇ ਪਾਸੇ ਖੁਸ਼ੀ ਆ ਵੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਨਾ। ਇਸੇ ਤਰ੍ਹਾਂ ਆਪਾਂ ਕੱਲ੍ਹ ਨੂੰ ਵਿਸਤਾਰ ਦੇ ਵਿੱਚ ਇਹ ਗੱਲ ਕਰਾਂਗੇ, ਸ਼ਬਦ ਪੂਰਾ ਕੱਲਾ ਕੱਲ੍ਹ ਨੂੰ ਵਿਚਾਰਾਂਗੇ। ਹੁਣ ਆਪਾਂ ਕਰਦੇ ਹਾਂ ਗੱਲ ਜਿੰਨੀ ਵੀ ਹੁੰਦੀ ਆ ਵਾਹਿਗੁਰੂ ਦੀ ਕਿਰਪਾ ਨਾਲ। ਜੈ ਘਰ ਕੀਰਤ ਆਖੀਏ ਕਰਤੇ ਕਾ ਹੋਏ ਵਿਚਾਰੋ, ਤਿਤ ਘਰ ਗਾਵੋ ਸੋਹਲਾ ਸਿਮਰੋ ਸਿਰਜਣਹਾਰੋ। ਉਸ ਸਿਰਜਣਹਾਰ ਨੂੰ ਸਿਮਰ ਭਾਈ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ। ਉਸ ਅਕਾਲ ਪੁਰਖ ਵਾਹਿਗੁਰੂ ਦੇ ਗੀਤ ਗਾ ਭਾਈ। ਹਉ ਵਾਰੀ ਜਾਉ ਜਿਤ ਸੋਹਲੇ ਸਦਾ ਸੁਖ ਹੋਏ। ਜਿਹੜੇ ਗੀਤ ਗਾਉਣ ਦੇ ਨਾਲ ਤੈਨੂੰ ਸਦਾ ਸੁਖ ਹੋਏ, ਉਹਨਾਂ ਤੋਂ ਬਲਿਹਾਰ ਜਾਈਏ। ਰਹਾਉ। ਨਿਤ ਨਿਤ ਜੀਅੜੇ ਸਮਾਲੀਅਨ ਦੇਖੇਗਾ ਦੇਵਨਹਾਰ। ਨਿਤ ਨਿਤ ਜੀਆਂ ਦੀ ਸੰਭਾਲ ਕਰਨ ਵਾਲਾ ਦੇਖੇਗਾ ਦੇਵਨਹਾਰ। ਉਹ ਪ੍ਰਭੂ ਪ੍ਰਮਾਤਮਾ ਦੇਖ ਰਿਹਾ ਦੇਵਨਹਾਰ, ਜਿਹਨੇ ਦਾਤਾਂ ਦਿੱਤੀਆਂ ਨੇ। ਤੇਰੇ ਦਾਨੇ ਕੀਮਤ ਨਾ ਪਵੈ, ਤਿਸ ਦਾਤੇ ਕਵਣ ਸਮਾਰ। ਸੰਪਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ। ਸੱਦਣ ਹਾਰਾ ਸਿਮਰੀਏ ਨਾਨਕ ਸੇ ਦੇਹ ਅਵਨ। ਪੂਰਾ ਸ਼ਬਦ ਆਪਾਂ ਵਿਸਤਾਰ ਵਿੱਚ ਕੱਲ੍ਹ ਨੂੰ ਕਰਾਂਗੇ, ਧਿਆਨ ਨਾਲ ਬੈਠੋ ਜੀ। ਤੇ ਹੁਣ ਆਪਾਂ ਸੰਖੇਪ ਗੱਲ ਕੀਤੀ ਹੈ। ਮਹਾਰਾਜ ਕਹਿੰਦੇ ਜਿਵੇਂ ਘਰ ਘਰ ਦੇ ਵਿੱਚ ਧੀ ਬੱਚੀ ਦੇ ਵਿਆਹ ਦੇ ਕਾਰਡ ਵੰਡੇ ਜਾਂਦੇ ਨੇ, ਇਸੇ ਤਰ੍ਹਾਂ ਹੀ ਘਰ ਘਰ ਵਿੱਚ ਮੌਤ ਦਾ ਸੁਨੇਹਾ ਵੀ ਪਹੁੰਚ ਰਿਹਾ। ਘਰ ਘਰ ਦੇ ਵਿੱਚ ਜੀਵ ਦਾ ਜਨਮ ਵੀ ਹੋ ਰਿਹਾ। ਇਹ ਉਹਦੇ ਹੁਕਮ ਮੁਤਾਬਕ ਆ, ਅਕਾਲ ਪੁਰਖ ਵਾਹਿਗੁਰੂ ਦੇ। ਵਿਸਥਾਰ ਦੇ ਵਿੱਚ ਕੱਲ੍ਹ ਨੂੰ ਸ਼ਬਦ ਵਿਚਾਰਾਂਗੇ। ਹੁਣ ਆਪਾਂ ਅਰਦਾਸ ਬੇਨਤੀ ਕਰਦੇ ਹਾਂ, ਸਤਿਗੁਰਾਂ ਦੀ ਕਿਰਪਾ ਸਦਕਾ ਸ਼ਬਦ ਗਾਇਨ ਕੀਤਾ, ਆਪਾਂ ਵਿਸਥਾਰ ਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਕੱਲ੍ਹ ਨੂੰ ਇਸ ਸ਼ਬਦ ਨੂੰ ਵਿਚਾਰਾਂਗੇ ਜੀ।
ਇਹਦੇ ਅੱਖਰੀ ਅਰਥ, ਭਾਵ ਅਰਥ ਨੂੰ ਸਮਝਾਂਗੇ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਗੁਰੂ ਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਕ ਤੇ।